ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 8:30। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਤੁਸੀਂ ਘਰੇ ਬੈਠੇ ਹੀ 50 ਤੋਂ 60,000 ਰੁਪਇਆ ਮਹੀਨਾ ਕਮਾ ਸਕਦੇ ਹੋ। ਬਹੁਤ ਹੀ ਵਧੀਆ ਕੰਮ ਹੈ ਇਹ, ਬਹੁਤ ਸੌਖਾ ਹੈ, ਕੋਈ ਜ਼ਿਆਦਾ ਔਖਾ ਨਹੀਂ ਹੈ। ਨਾ ਸਿਰਫ ਤੁਸੀਂ 50-60 ਹਜ਼ਾਰ ਰੁਪਇਆ ਕਮਾ ਸਕਦੇ ਹੋ, ਬਲਕਿ ਤੁਸੀਂ ਆਪਣੇ ਬੱਚਿਆਂ ਵਾਸਤੇ ਵੀ ਇੱਕ ਵਧੀਆ ਬਿਜ਼ਨਸ ਸੈੱਟ ਕਰਕੇ ਦੇ ਸਕਦੇ ਹੋ। ਫਿਰ ਉਹਨਾਂ ਨੂੰ ਬਾਹਰ ਜਾਣ ਦੀ ਵੀ ਜ਼ਰੂਰਤ ਨਹੀਂ ਪਵੇਗੀ ਤੇ ਤੁਹਾਡੇ ਕੋਲ ਵੀ ਰਹਿਣਗੇ, ਤੁਹਾਡੀਆਂ ਅੱਖਾਂ ਦੇ ਸਾਹਮਣੇ ਵੀ ਰਹਿਣਗੇ ਤੇ ਜਿਹੜਾ ਆਪਣਾ ਕਮਾਈ ਆ ਉਹ ਵੀ ਕਰਦੇ ਰਹਿਣਗੇ। ਤੇ ਸਭ ਤੋਂ ਵੱਡੀ ਚੀਜ਼, ਆਪਣੇ ਕੰਮ ਦੇ ਆਪ ਮਾਲਕ ਹੋਣਗੇ, ਕਿਸੇ ਦੇ ਅੱਗੇ ਵੀ ਕੰਮ ਕਰਨ ਦੀ ਜ਼ਰੂਰਤ ਨਹੀਂ। ਸੋ ਇਹ ਕੰਮ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਇਹ ਮੈਂ ਖੁਦ ਕੀਤਾ ਹੋਇਆ ਜੀ, ਤਾਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਜੀ ਇਸ ਵੀਡੀਓ ਨੂੰ ਤੁਹਾਡੇ ਨਾਲ ਸ਼ੇਅਰ ਕਰਨ ਦਾ ਕਾਰਨ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਇੱਕ ਤਾਂ ਮਹਿੰਗਾਈ ਬਹੁਤ ਜ਼ਿਆਦਾ, ਦੂਸਰਾ ਸਾਨੂੰ ਭੈਣਾਂ ਨੂੰ ਹੁੰਦਾ ਹਨਾ ਵੀ ਅਸੀਂ ਆਪਣੇ ਹਸਬੰਡ ਦੀ ਹੈਲਪ ਕਰੀਏ, ਕਿਉਂਕਿ ਘਰ ਦੇ ਖਰਚੇ ਇੰਨੇ ਜ਼ਿਆਦਾ ਨੇ ਮਹਿੰਗਾਈ ਕਰਕੇ, ਬੱਚਿਆਂ ਦੀ ਪੜ੍ਹਾਈ ਵੀ ਬਹੁਤ ਜ਼ਿਆਦਾ ਅੱਜ ਕੱਲ੍ਹ ਮਹਿੰਗੀ ਹੋਈ ਪਈ, ਅੱਜ ਕੱਲ੍ਹ ਦਾਲਾਂ ਦੇ ਰੇਟ ਹੀ ਬਹੁਤ ਜ਼ਿਆਦਾ ਹੋਏ ਪਏ ਨੇ। ਤੇ ਜਿਹੜੀਆਂ ਸਾਡੀਆਂ ਲੋੜਵੰਦੀ ਡੇਲੀ ਦੀਆਂ ਜ਼ਰੂਰਤਾਂ ਨੇ, ਉਹਨਾਂ 'ਚ ਵੀ ਮਤਲਬ ਕਿ ਤੁਸੀਂ ਐ ਸਮਝ ਲਓ ਵੀ 15-20 ਹਜ਼ਾਰ ਰੁਪਇਆ ਆਰਾਮ ਨਾਲ ਮਹੀਨੇ ਦਾ ਖਿੱਚ ਕੇ ਲੈ ਜਾਂਦਾ ਕੰਮ ਵਿੱਚ, ਪੜ੍ਹਾਈ ਵਗੈਰਾ ਹੋ ਗਈ ਜਾਂ ਕਦੇ ਦਵਾਈ ਬੂਟੀ ਹੋ ਗਈ, ਨਿੱਕੇ ਮੋਟੇ ਖਰਚੇ ਕਰਦੇ ਕਰਦੇ ਅਗਰ ਆਪਾਂ ਹੱਥ ਵੀ ਪੂਰਾ ਘੁੱਟੀਏ ਨਾ ਤਾਂ ਵੀ ਆਪਣਾ ਇੱਥੋਂ ਤੱਕ ਖਰਚਾ ਚਲਿਆ ਜਾਂਦਾ। ਬਿਜਲੀ ਦੇ ਬਿੱਲ ਹੋ ਗਏ ਹਨਾ, ਤਾਂ ਇਹਨਾਂ ਸਾਰੀਆਂ ਚੀਜ਼ਾਂ ਦਾ ਖਰਚੇ ਆਪਾਂ ਮਿਲਾਉਂਦੇ ਆ ਤਾਂ ਆਰਾਮ ਨਾਲ ਆਪਣਾ ਇੰਨਾ ਖਰਚਾ ਹੋ ਜਾਂਦਾ, ਫਿਰ ਪਿੱਛੇ ਬਚਤ ਕਰਨ ਨੂੰ ਕੁਛ ਨਹੀਂ ਬਚਦਾ। ਸੋ ਇਸੇ ਕਰਕੇ ਇੱਕ ਤਾਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਤੇ ਦੂਜੀ ਗੱਲ ਮੈਂ ਇਹ ਜ਼ਰੂਰ ਕਹੂੰਗੀ ਵੀ ਅਗਰ ਤੁਸੀਂ ਇਹ ਕੰਮ ਕਰਨਾ ਨਾ ਤੇ ਤੁਹਾਡੇ ਅੰਦਰ ਇੱਕ ਤਾਂ ਜਜ਼ਬਾ ਹੋਣਾ ਚਾਹੀਦਾ, ਇੱਕ ਹੌਸਲਾ ਪੂਰਾ ਹੋਣਾ ਚਾਹੀਦਾ, ਕੌਨਫੀਡੈਂਸ ਹੋਣਾ ਚਾਹੀਦਾ ਵੀ ਹਾਂ ਅਸੀਂ ਕਰ ਸਕਦੇ ਹਾਂ। ਤੇ ਇੱਕ ਨਹੀਂ ਮੰਨਣੀ ਸ਼ਰਮ, ਕਿਉਂਕਿ ਜੇ ਆਪਾਂ ਸ਼ਰਮ ਮੰਨਣ ਲੱਗ ਗਏ ਹਨਾ ਵੀ ਲੋਕ ਕੀ ਕਹਿਣਗੇ ਵੀ ਇਹ ਇਹ ਕੰਮ ਕਰਦੇ ਨੇ, ਤੇ ਦੇਖੋ ਆਰੀ ਨੂੰ ਇੱਕ ਪਾਸੇ ਦੰਦੇ ਹੁੰਦੇ ਆ, ਜਹਾਨ ਨੂੰ ਦੋਨੇ ਪਾਸੇ ਹੁੰਦੇ ਆ। ਸੋ ਜੇ ਆਪਾਂ ਲੋਕਾਂ ਦੀ ਪਰਵਾਹ ਕਰਨ ਲੱਗ ਗਏ ਤਾਂ ਆਪਾਂ ਉੱਥੇ ਹੀ ਰੁਕੇ ਰਹਿ ਜਾਂਗੇ, ਆਪਾਂ ਆਪਣੇ ਬੱਚਿਆਂ ਲਈ ਆਪਣੇ ਪਰਿਵਾਰ ਲਈ ਕੁਝ ਨਹੀਂ ਕਰ ਪਾਵਾਂਗੇ।
ਠੀਕ ਹੈ ਜੀ। ਤੇ ਬਾਕੀ ਮੈਂ ਇਹ ਕੰਮ ਖੁਦ ਕੀਤਾ ਹੋਇਆ, ਮੈਨੂੰ ਪਤਾ ਇਸ ਕੰਮ ਦਾ ਰਿਸਪੌਂਸ ਬਹੁਤ ਜ਼ਿਆਦਾ ਵਧੀਆ ਆਉਂਦਾ, ਬਹੁਤ ਵਧੀਆ ਕਮਾਈ ਹੁੰਦੀ ਹੈ ਇਸ ਕੰਮ ਦੇ ਵਿੱਚ, ਇਸ ਕਰਕੇ ਮੈਂ ਤੁਹਾਡੇ ਨਾਲ ਹੀ ਸ਼ੇਅਰ ਕਰ ਰਹੀ ਹਾਂ। ਅਗਰ ਤੁਸੀਂ ਪਿੰਡ ਦੇ ਵਿੱਚ ਰਹਿੰਦੇ ਹੋ ਤਾਂ ਵੀ ਕਰ ਸਕਦੇ ਹੋ, ਅਗਰ ਸ਼ਹਿਰ ਦੇ ਨੇੜੇ ਰਹਿੰਦੇ ਹੋ ਤਾਂ ਹੋਰ ਵੀ ਬਹੁਤ ਵਧੀਆ ਗੱਲ ਹੈ, ਕਿਉਂਕਿ ਸ਼ਹਿਰ ਦੇ ਵਿੱਚ ਇਹ ਕੰਮ ਹੋਰ ਵੀ ਜ਼ਿਆਦਾ ਵਧੀਆ ਸਾਨੂੰ ਮੁਨਾਫਾ ਦਿੰਦਾ। ਹੁਣ ਆਪਾਂ ਗੱਲ ਕਰਦੇ ਹਾਂ ਵੀ ਕੰਮ ਕਰਨਾ ਕੀ ਹੈ। ਦੇਖੋ ਮੇਰੀਆਂ ਸਾਰੀਆਂ ਭੈਣਾਂ ਨੂੰ, ਆਪਾਂ ਨੂੰ ਰਸੋਈ ਦਾ ਕੰਮ ਤਾਂ ਆਉਂਦਾ ਹੀ ਹੈ। ਹੁਣ ਤੁਸੀਂ ਇਹ ਨਾ ਸੋਚੋ ਅੱਛਾ ਜੀ ਇਹ ਕੰਮ ਕਰਨਾ ਹੈ, ਨਹੀਂ, ਇਸ ਕੰਮ ਦੇ ਵਿੱਚ ਲੋਕ ਲੱਖਾਂ ਲੱਖਾਂ ਰੁਪਏ ਕਮਾ ਰਹੇ ਨੇ। ਅਗਰ ਤੁਹਾਡੇ ਅੰਦਰ ਜਜ਼ਬਾ ਹੈ ਨਾ ਕਰਨ ਦਾ, ਤਾਂ ਫਿਰ ਵੀਡੀਓ ਨੂੰ ਸਕਿਪ ਨਾ ਕਰਿਓ। ਤੁਹਾਨੂੰ ਕੋਈ ਵੀ ਇੱਕ ਚੀਜ਼ ਆਉਣੀ ਚਾਹੀਦੀ ਹੈ ਚੰਗੀ ਤਰ੍ਹਾਂ, ਕਿਹੜੀ, ਚਾਹੇ ਤੁਹਾਨੂੰ ਨੂਡਲਸ ਆਉਂਦੇ ਹੋਣ, ਚਾਹੇ ਤੁਹਾਨੂੰ ਸਮੋਸਾ ਆਉਂਦਾ ਹੋਵੇ, ਚਾਹੇ ਤੁਹਾਨੂੰ ਵਧੀਆ ਸਪਰਿੰਗ ਰੋਲ ਬਣਾਉਣੇ ਆਉਂਦੇ ਆ, ਚਾਹੇ ਤੁਹਾਨੂੰ ਮੋਮੋਜ਼ ਬਣਾਉਣੇ ਆਉਂਦੇ ਨੇ, ਚਾਹੇ ਤੁਹਾਨੂੰ ਘਰੇ ਕੇਕ ਬਣਾਉਣੇ ਆਉਂਦੇ ਨੇ, ਉਹਨੂੰ ਡੈਕੋਰੇਟ ਕਰਨਾ ਆਉਂਦਾ, ਚਾਹੇ ਤੁਹਾਨੂੰ ਵਧੀਆ ਗੁਲਾਬ ਜਾਮਨਸ ਵਧੀਆ ਵਧੀਆ ਬਣਾਉਣੀ ਆਉਂਦੀ ਹੈ। ਮਤਲਬ ਤੁਸੀਂ ਕਹਿੰਦੇ ਹੁੰਦੇ ਨਾ, ਕਈ ਇਨਸਾਨ ਕੋਈ ਇਹੋ ਜਿਹੀ ਰੈਸਪੀ ਹੁੰਦੀ ਆ, ਕੋਈ ਇਹੋ ਜਿਹੀ ਖਾਣ ਵਾਲੀ ਚੀਜ਼ ਹੁੰਦੀ ਆ ਕਿ ਉਹ ਬਹੁਤ ਵਧੀਆ ਬਣਾਉਂਦਾ ਹੁੰਦਾ, ਉਹ ਉਸ ਚੀਜ਼ ਦੇ ਵਿੱਚ ਐਕਸਪਰਟ ਹੁੰਦਾ। ਦੇਖੋ ਖਾਣ ਵਾਲੀਆਂ ਚੀਜ਼ਾਂ ਤਾਂ ਆਪਾਂ ਘਰ ਦੇ ਵਿੱਚ ਬਹੁਤ ਸਾਰੀਆਂ ਬਣਾਉਂਦੇ ਆ, ਪਰ ਕੋਈ ਇੱਕ ਇਹੋ ਜਿਹੀ ਚੀਜ਼ ਹੁੰਦੀ ਹੈ ਜਿਹਦੇ ਵਿੱਚ ਅਸੀਂ ਬਹੁਤ ਜ਼ਿਆਦਾ ਵੀ ਐਕਸਪਰਟ ਹੁੰਦੇ ਆ। ਤਾਂ ਨਾ ਅੱਜ ਕੱਲ੍ਹ ਦੋ ਸਰਵਿਸਾਂ ਚੱਲ ਰਹੀਆਂ ਨੇ ਸ਼ਹਿਰਾਂ ਦੇ ਵਿੱਚ, ਇੱਕ ਤਾਂ ਜ਼ੋਮੈਟੋ, ਇੱਕ ਸਵਿਗੀ। ਠੀਕ ਹੈ, ਲੋਕ ਕੀ ਕਰਦੇ ਨੇ, ਜਿਹੜੇ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਬਿਜ਼ੀ ਲੋਕ ਨੇ ਨਾ, ਜਿਨ੍ਹਾਂ ਕੋਲ ਟਾਈਮ ਨਹੀਂ ਆ, ਸ਼ਹਿਰਾਂ ਦੇ ਵਿੱਚ ਵੀ ਆ, ਤਾਂ ਉਹ ਕੀ ਕਰਦੇ ਨੇ ਨਾ, ਫੋਨ ਕਰਦੇ ਨੇ ਐਪ ਦੇ ਥਰੂ ਤੇ ਉਹ ਖਾਣ ਵਾਲੀ ਚੀਜ਼ ਮੰਗਾ ਲੈਂਦੇ ਆ ਤੇ ਪ੍ਰੈਫਰ ਕਰਦੇ ਨੇ ਉਹ ਘਰ ਦੀ ਬਣੀ ਹੋਈ ਚੀਜ਼। ਜਦੋਂ ਤੁਸੀਂ ਘਰੇ ਚੀਜ਼ ਬਣਾ ਕੇ ਦਓਗੇ, ਬਿਨਾਂ ਉਹ ਜ਼ਿਆਦਾ ਆਇਲ ਤੋਂ, ਬਿਨਾਂ ਉਹ ਜ਼ਿਆਦਾ ਮਸਾਲਿਆਂ ਤੋਂ, ਨਾਰਮਲ ਸਿੰਪਲ ਸਾਦੇ ਤਰੀਕੇ ਨਾਲ, ਪਰ ਸਵਾਦ ਵੀ ਹੋਵੇ ਤੇ ਵੀ ਇੱਦਾਂ ਤਿਆਰ ਕਰਕੇ ਦਓਗੇ, ਘਰੇ ਤਿਆਰ ਕਰੋਗੇ ਸਾਫ਼ ਸੁਥਰੇ ਤਰੀਕੇ ਨਾਲ, ਤਾਂ ਫਿਰ ਲੋਕ ਉਸ ਚੀਜ਼ ਨੂੰ ਜ਼ਿਆਦਾ ਪ੍ਰੈਫਰ ਕਰਦੇ ਨੇ। ਉਹ ਫਿਰ ਜਿਹੜਾ ਜ਼ੋਮੈਟੋ ਜਾਂ ਸਵਿਗੀ ਦਾ ਬੰਦਾ ਹੁੰਦਾ ਨਾ, ਉਹ ਘਰੇ ਆਉਂਦਾ, ਤੁਸੀਂ ਸਿਰਫ ਬਣਾ ਕੇ ਪੈਕ ਕਰਨਾ, ਤੁਸੀਂ ਅਗਲੇ ਦੇ ਘਰੇ ਨਹੀਂ ਦੇਣ ਜਾਣਾ। ਉਹ ਬੰਦਾ ਆਉਂਦਾ ਸਵਿਗੀ ਦਾ ਜਾਂ ਜ਼ੋਮੈਟੋ ਦਾ, ਉਹਦੇ ਕੋਲ ਲਾਲ ਜਿਹਾ ਬੈਗ ਹੁੰਦਾ, ਉਹ ਘਰੇ ਆਏਗਾ, ਆਰਡਰ ਚੱਕੇਗਾ, ਲੈ ਜਾਏਗਾ, ਤੁਹਾਨੂੰ ਪੇਮੈਂਟ ਕਰ ਜਾਏਗਾ। ਜਾਂ ਕਈ ਵਾਰ ਅੱਜ ਤਾਂ ਖੈਰ ਆਨਲਾਈਨ ਵਗੈਰਾ ਪੇਮੈਂਟਸ ਵੀ ਚੱਲਦੀਆਂ ਨੇ, ਹਨਾ। ਸੋ ਇਹਦੇ ਨਾਲ ਮੇਰੀਆਂ ਬਹੁਤ ਸਾਰੀਆਂ ਭੈਣਾਂ ਘਰੇ ਬੈਠੀਆਂ 50-50, 60-60 ਹਜ਼ਾਰ ਛੱਡੋ, ਲੱਖ ਲੱਖ ਰੁਪਇਆ ਵੀ ਕਮਾ ਰਹੀਆਂ ਨੇ। ਜਿਹੜੀਆਂ ਸ਼ਹਿਰਾਂ ਦੇ ਵਿੱਚ ਬੈਠੀਆਂ ਉਹਨਾਂ ਨੂੰ ਤਾਂ ਹੋਰ ਵੀ ਸੌਖਾ ਹੈ, ਜਿਹੜੀਆਂ ਪਿੰਡਾਂ ਦੇ ਵਿੱਚ ਸ਼ਹਿਰ ਦੇ ਨੇੜੇ ਨੇ ਉਹ ਵੀ ਇਹ ਕਰ ਸਕਦੀਆਂ। ਪਰ ਜੇ ਤੁਸੀਂ ਪਿੰਡ 'ਚ ਹੀ ਰਹਿੰਦੇ ਹੋ, ਤੁਹਾਡੇ ਨੇੜੇ ਕੋਈ ਸ਼ਹਿਰ ਨਹੀਂ ਲੱਗਦਾ, ਤਾਂ ਵੀ ਤੁਸੀਂ ਇਹ ਕੰਮ ਕਰ ਸਕਦੇ ਹੋ। ਕਿਸ ਤਰੀਕੇ ਨਾਲ ਕਰ ਸਕਦੇ ਹੋ? ਅੱਜ ਦੇ ਟਾਈਮ ਦੇ ਵਿੱਚ ਸਨੈਕਸ ਫੂਡ ਜਿਹੜਾ ਹੈਗਾ ਲੋਕਾਂ ਨੂੰ ਬਹੁਤ ਪਸੰਦ ਆ। ਅੱਜ ਦੇ ਟਾਈਮ ਦੇ ਵਿੱਚ ਲੋਕ ਮੋਮੋਜ਼ ਹੋ ਗਏ, ਸਪਰਿੰਗ ਰੋਲ ਹੋ ਗਏ, ਸਮੋਸੇ ਹੋ ਗਏ, ਇਹ ਚੀਜ਼ਾਂ ਜ਼ਿਆਦਾ ਖਾਂਦੇ ਨੇ, ਪੀਜ਼ੇ ਹੋ ਗਏ, ਸੈਂਡਵਿਚ ਹੋ ਗਏ, ਇਹਨਾਂ ਚੀਜ਼ਾਂ ਨੂੰ ਜ਼ਿਆਦਾ ਖਾਂਦੇ ਨੇ। ਤਾਂ ਤੁਸੀਂ ਆਪਣਾ ਘਰੇ ਬਹਿ ਕੇ ਵੀ ਇਹ ਕੰਮ ਸ਼ੁਰੂ ਕਰ ਸਕਦੇ ਹੋ। ਤੁਸੀਂ ਤਿਆਰ ਕਰਕੇ ਆਪਣੇ ਹਸਬੈਂਡ ਨੂੰ ਦੇ ਸਕਦੇ ਹੋ ਤੇ ਉਹ ਅੱਗੇ ਜਿਹੜਾ ਹੈਗਾ ਇਸ ਚੀਜ਼ ਨੂੰ ਜਾਂ ਆਪਣੀ ਇੱਕ ਸ਼ਾਪ ਖੋਲ੍ਹ ਸਕਦੇ ਨੇ। ਸ਼ਾਪ ਵੀ ਨਹੀਂ ਖੋਲ੍ਹਣੀ ਤੁਸੀਂ, ਫੂਡ ਕਾਰਟ ਆਉਂਦੀ ਹੈ, ਜਿਵੇਂ ਆਪਾਂ ਜਿਹਨੂੰ ਰੇਹੜੀ ਕਹਿ ਦਿੰਦੇ। ਦੇਖੋ ਹੁਣ ਕਈ ਲੋਕ ਸੋਚਣਗੇ ਅੱਛਾ ਸੋਹਣੀ ਰੇਹੜੀ ਲਾਵਾਂਗੇ। ਦੇਖੋ ਜਿਹਨੇ ਸ਼ਰਮ ਕਰ ਲਈ ਨਾ, ਕਹਿੰਦੇ ਜੇ ਡਰ ਕੇ ਆਗੇ ਜੀਤ ਹੈ, ਜੇ ਸ਼ਰਮ ਕਰ ਲਈ ਬਸ ਫਿਰ ਸ਼ਰਮ 'ਚ ਹੀ ਮਰਦੇ ਰਵਾਂਗੇ ਆਪਾਂ, ਫਿਰ ਨਹੀਂ ਕੁਝ ਕਰ ਪਾਵਾਂਗੇ। ਠੀਕ ਹੈ, ਜਾਂ ਤਾਂ ਸ਼ਰਮ ਕਰ ਲਓ। ਦੇਖੋ ਦੁਨੀਆ ਥੋੜਾ ਟਾਈਮ ਬੋਲਦੀ ਹੁੰਦੀ ਹੈ ਸ਼ੁਰੂ ਦੇ ਵਿੱਚ, ਹਨਾ, ਜਦੋਂ ਕੋਈ ਆਪਾਂ ਕੰਮ ਸ਼ੁਰੂ ਕਰਦੇ ਹਾਂ ਉਦੋਂ ਸ਼ੁਰੂ ਸ਼ੁਰੂ ਦੇ ਵਿੱਚ ਆਪਾਂ ਚਰਚਾ ਦਾ ਵਿਸ਼ੇ ਬਣਦੇ ਹਾਂ।
ਲੇਕਿਨ ਜਦੋਂ ਕੰਮ ਚੱਲ ਪੈਂਦਾ, ਆਪਣੀ ਆਮਦਨ ਆਉਣੀ ਸ਼ੁਰੂ ਹੋ ਜਾਂਦੀ ਆ, ਫਿਰ ਉਹੀ ਲੋਕ ਜਿਹੜਾ ਹੈਗਾ ਸਾਥੋਂ ਰਾਇ ਵੀ ਲੈਂਦੇ ਨੇ ਕਿ ਹਾਂਜੀ, ਅਸੀਂ ਵੀ ਇਹ ਕੰਮ ਕਰਨਾ ਚਾਹੁੰਦੇ ਆ ਜਾਂ ਤੁਸੀਂ ਕਿਵੇਂ ਕੀਤਾ, ਜਾਂ ਆਪਾਂ ਨੂੰ ਦੇਖ ਕੇ ਹੋਰ ਵੀ ਕਈ ਸ਼ੁਰੂ ਕਰ ਦਿੰਦੇ ਨੇ ਫਿਰ, ਠੀਕ ਹੈ। ਸੋ ਕਹਿੰਦੇ ਹੁੰਦੇ ਆ, ਪਹਿਚਾਨ ਆਪਦੀ ਉਹ ਨਹੀਂ ਬਣਾ ਸਕਦਾ ਜੋ ਭੀੜ 'ਚ ਚੱਲਦਾ, ਪਹਿਚਾਨ ਆਪਦੀ ਉਹ ਬਣਾਉਂਦਾ ਜੋ ਭੀੜ ਤੋਂ ਹਟ ਕੇ ਚੱਲਦਾ, ਠੀਕ ਹੈ। ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਇੱਕ ਬਹੁਤ ਸੋਹਣੀ ਉਦਾਹਰਣ ਦਿੰਦੀ ਆ ਤੁਹਾਨੂੰ ਮੈਂ। ਦੇਖੋ, ਇੱਕ ਜੰਗਲ ਦਾ ਰਾਜਾ ਇੱਕ ਸ਼ੇਰ ਹੁੰਦਾ ਹੈ ਨਾ, ਤੇ ਜਿਹੜੇ ਗਿੱਦੜ ਹੁੰਦੇ ਆ ਝੁੰਡ ਦੇ ਵਿੱਚ ਹੀ ਹੁੰਦੇ ਆ, ਤੇ ਰਾਜ ਜਿਹੜਾ ਕਰਦਾ ਹੁੰਦਾ ਉਹ ਸ਼ੇਰ ਹੀ ਕਰਦਾ ਹੁੰਦਾ ਤੇ ਇਕੱਲਾ ਹੀ ਹੁੰਦਾ। ਜੇ ਤੁਸੀਂ ਇਸ ਦੁਨੀਆ ਤੇ ਰਾਜ ਕਰਨਾ ਨਾ, ਤਾਂ ਆਪਣੀ ਸੋਚ ਦੇ ਮਾਲਿਕ ਆਪ ਬਣੋ, ਆਪਣੇ ਦਿਮਾਗ ਨੂੰ ਆਪ ਕੰਟਰੋਲ ਕਰੋ। ਕਿਵੇਂ? ਜੋ ਤੁਹਾਡੀ ਜ਼ਿੰਦਗੀ ਤੁਹਾਨੂੰ ਚੰਗਾ ਲੱਗਦਾ ਨਾ, ਉਹ ਚੀਜ਼ ਕਰੋ। ਹਾਂ, ਤੁਹਾਨੂੰ ਇੰਨਾ ਪਤਾ ਹੋਣਾ ਚਾਹੀਦਾ ਵੀ ਉਹ ਚੀਜ਼ ਗਲਤ ਨਹੀਂ ਹੈ ਤੁਹਾਡੇ ਲਈ, ਤੁਹਾਡੇ ਪਰਿਵਾਰ ਲਈ, ਠੀਕ ਹੈ। ਤੇ ਜਿਹੜਾ ਇਹ ਕੰਮ ਹੈ ਖਾਣੇ ਦਾ, ਇਹਦੇ ਵਿੱਚ ਕੋਈ ਸ਼ਰਮ ਨਹੀਂ। ਦੇਖੋ, ਕੋਈ ਕੰਮ ਛੋਟਾ ਜਾਂ ਵੱਡਾ ਨਹੀਂ ਹੁੰਦਾ, ਬੰਦੇ ਦੀ ਸੋਚ ਵੱਡੀ ਛੋਟੀ ਹੁੰਦੀ ਆ। ਤੁਸੀਂ ਘਰੇ ਬੈਠੇ ਇਸ ਕੰਮ ਨੂੰ ਕਰ ਸਕਦੇ ਹੋ। ਤੇ ਜੇ ਤੁਹਾਨੂੰ ਮੰਨ ਲਓ ਉਹ ਚੀਜ਼ ਬਣਾਉਣੀ ਨਹੀਂ ਵੀ ਆਉਂਦੀ, ਤੁਸੀਂ ਚਾਹੁੰਦੇ ਹੋ ਵੀ ਮੈਂ ਸਪਰਿੰਗ ਰੋਲ ਦਾ ਕੰਮ ਕਰਾਂ, ਪਰ ਤੁਹਾਨੂੰ ਸਪਰਿੰਗ ਰੋਲ ਬਣਾਉਣੇ ਨਹੀਂ ਆਉਂਦੇ, ਤਾਂ ਤੁਸੀਂ YouTube ਦੇ ਉੱਤੋਂ ਉਹਨੂੰ ਸਿੱਖ ਵੀ ਸਕਦੇ ਹੋ। ਪਹਿਲਾਂ ਘਰੇ ਪ੍ਰੈਕਟਿਸ ਕਰ ਲਓ, ਕਈ ਦਿਨ ਘਰੇ ਬਣਾ ਬਣਾ ਕੇ ਫੈਮਿਲੀ ਨੂੰ ਖਵਾਓ, ਤੇ ਜਦੋਂ ਉਹਦਾ ਪ੍ਰੋਪਰ ਹੋਇਆ ਟੇਸਟ ਬਣ ਜੇ ਨਾ ਜਿਹਾ ਤੁਸੀਂ ਚਾਹੁੰਦੇ ਹੋ, ਉਸ ਤੋਂ ਬਾਅਦ ਉਹਨੂੰ ਮਾਰਕੀਟ ਦੇ ਵਿੱਚ ਤੁਸੀਂ ਲੈ ਕੇ ਆਓ। ਮਾਰਕੀਟ ਦੇ ਵਿੱਚ ਲੈ ਕੇ ਆਓ ਮਤਲਬ ਲੋਕਾਂ ਦੇ ਵਿੱਚ ਉਸਨੂੰ ਲੈ ਕੇ ਆਓ। ਤੇ ਇਹਦੇ ਵਿੱਚ ਤੁਸੀਂ ਨਾ ਸਿਰਫ ਆਪ ਆਪਣਾ ਇੱਕ ਕਹਿੰਦੇ ਹੁੰਦੇ ਆ ਪਹਿਚਾਨ ਬਣਾ ਸਕਦੇ ਹੋ, ਤੁਹਾਡੇ ਬੱਚਿਆਂ ਲਈ ਵੀ ਬਹੁਤ ਵਧੀਆ ਤੁਸੀਂ ਬਿਜ਼ਨਸ ਸੈੱਟ ਕਰਕੇ ਦੇ ਸਕਦੇ ਹੋ, ਤੇ ਜਿਹੜਾ ਹੈਗਾ ਤੇ ਉਹਨਾਂ ਲਈ ਵੀ ਇੱਕ ਆਪਣਾ ਕੰਮ ਹੋ ਜਾਊਗਾ, ਆਪਣੇ ਕੰਮ ਤੇ ਉਹ ਆਪ ਮਾਲਕ ਹੋ ਜਾਣਗੇ। ਸਭ ਤੋਂ ਵੱਡੀ ਚੀਜ਼, ਤੁਹਾਡੇ ਬੱਚੇ ਤੁਹਾਡੇ ਤੋਂ ਦੂਰ ਨਹੀਂ ਜਾਣਗੇ। ਅੱਜ ਦੇ ਟਾਈਮ 'ਚ ਬੱਚੇ ਸਾਡੇ ਤੋਂ ਦੂਰ ਜਾਂਦੇ ਕਿਉਂ ਹੈ? ਕਿਉਂਕਿ ਕਮਾਈ ਦਾ ਸਾਧਨ ਨਹੀਂ ਹੈਗਾ, ਜੋ ਨੌਕਰੀਆਂ ਸਾਨੂੰ ਇੰਨੀਆਂ ਮਿਲ ਨਹੀਂ ਰਹੀਆਂ, ਤੇ ਉਸ ਚੱਕਰ 'ਚ ਅਸੀਂ ਆਪਦੇ ਬੱਚਿਆਂ ਨੂੰ ਜਾਂ ਤਾਂ ਦੂਜੇ ਸ਼ਹਿਰ 'ਚ ਭੇਜਦੇ ਹਾਂ ਜਾਂ ਫਿਰ ਆਪਾਂ ਬਾਹਰਲੇ ਮੁਲਕਾਂ 'ਚ ਭੇਜਦੇ ਹਾਂ, ਤੇ ਫਿਰ ਸਾਰਾ ਸਾਰਾ ਦਿਨ, ਸਾਰੀ ਸਾਰੀ ਰਾਤ ਆਪਾਂ ਇਸੇ ਚਿੰਤਾ 'ਚ ਡੁੱਬੇ ਰਹਿੰਦੇ ਹਾਂ ਵੀ ਪਤਾ ਨਹੀਂ ਉੱਥੇ ਉਹਨਾਂ ਨੇ ਰੋਟੀ ਖਾਧੀ ਹੋਣੀ ਹੈ ਕਿ ਨਹੀਂ ਖਾਧੀ ਹੋਣੀ ਆ, ਪਤਾ ਨਹੀਂ ਉਹ ਜ਼ਿੰਦਗੀ 'ਚ ਖੁਸ਼ ਹੋਣਗੇ ਕਿ ਨਹੀਂ ਹੋਣਗੇ, ਕੋਈ ਉਹਨਾਂ ਨੂੰ ਮੁਸ਼ਕਿਲ ਤਾਂ ਨਹੀਂ, ਕੋਈ ਤਕਲੀਫ ਤਾਂ ਨਹੀਂ, ਹੈ ਨਾ। ਸੋ ਇਸ ਤੋਂ ਬੈਟਰ ਹੈ ਕਿ ਆਪਾਂ ਉਹਨਾਂ ਲਈ ਕੁਝ ਇੱਥੇ ਹੀ ਇੱਦਾਂ ਦਾ ਕੰਮ ਸ਼ੁਰੂ ਕਰ ਲਈਏ। ਤੇ ਜਿਹੜਾ ਖਾਣੇ ਦਾ ਕੰਮ ਹੈ ਨਾ, ਇਹ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਇਸਨੇ ਚੱਲਣਾ, ਕਿਉਂਕਿ ਲੋਕ ਤਾਂ ਅੱਜ ਦੇ ਟਾਈਮ ਦੇ ਵਿੱਚ ਹੀ ਨਹੀਂ ਜਿਹੜਾ ਹੈਗਾ ਸਨੈਕਸ ਫੂਡ ਬਿਨਾਂ ਸਾਰਦੇ। ਆਉਣ ਵਾਲੇ ਟਾਈਮ ਦੇ ਵਿੱਚ ਤਾਂ ਤੁਸੀਂ ਐ ਸਮਝ ਲਓ ਵੀ ਲੋਕਾਂ ਨੇ ਹੋਰ ਵੀ ਜ਼ਿਆਦਾ ਇਹਨੂੰ ਖਾਣਾ ਸ਼ੁਰੂ ਕਰਨਾ, ਠੀਕ ਹੈ। ਹਾਲਾਂਕਿ ਦੇਖੋ ਵੀ ਡੇਲੀ ਤਾਂ ਚਲੋ ਨਹੀਂ ਕੋਈ ਖਾਂਦਾ, ਬਟ ਜਦੋਂ ਕੋਈ ਘਰੇ ਰਿਸ਼ਤੇਦਾਰ ਆ ਜਾਂਦਾ ਜਾਂ ਕੋਈ ਫੰਕਸ਼ਨ ਹੁੰਦਾ ਤਾਂ ਉਦੋਂ ਅਗਲਾ ਇਕੱਠਾ ਆਰਡਰ ਜ਼ਰੂਰ ਦਿੰਦਾ, ਤਾਂ ਉਹਦੇ ਨਾਲ ਵੀ ਸਾਡਾ ਜਿਹੜਾ ਬਿਜ਼ਨਸ ਆ ਹੋਰ ਵਾਧਾ ਫੁੱਲਦਾ। ਸੋ ਉਮੀਦ ਕਰਦੇ ਹਾਂ ਅੱਜ ਦੀ ਤੁਹਾਨੂੰ ਜਿਹੜੀ ਵੀਡੀਓ ਵਧੀਆ ਲੱਗੀ ਹੋਣੀ ਆ। ਜੇ ਤੁਸੀਂ ਇਸ ਚੀਜ਼ ਬਾਰੇ ਹੋਰ ਵੀ ਮੇਥੋਂ ਡਿਟੇਲ ਦੇ ਵਿੱਚ ਜਾਣਨਾ ਚਾਹੁੰਦੇ ਹੋ ਨਾ, ਤਾਂ ਮੇਰਾ ਇੰਸਟਾਗ੍ਰਾਮ ਆਈਡੀ ਹੈ harpreetgrewal130।
ਤੁਸੀਂ ਉਹਦੇ ਉੱਤੇ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ ਤੇ ਮੈਂ ਤੁਹਾਨੂੰ ਡਿਟੇਲ ਦੇ ਵਿੱਚ ਤੁਹਾਡੀ ਮਤਲਬ ਕਿ ਜੋ ਵੀ ਤੁਹਾਨੂੰ ਆਈਡੀਆ ਚਾਹੀਦੇ ਹੋਣਗੇ, ਜੋ ਤੁਹਾਨੂੰ ਸਮਝਣਾ ਹੋਊਗਾ ਵੀ ਕਿਵੇਂ ਇਹਨੂੰ ਸ਼ੁਰੂ ਕਰਨਾ, ਕਿਵੇਂ ਅਸੀਂ ਕੀ ਕਰੀਏ, ਕਿੱਦਾਂ ਇਹਦੀ ਐਡ ਕਰੀਏ, ਕਿਵੇਂ ਲੋਕਾਂ ਤੱਕ ਇਹਨੂੰ ਅਸੀਂ ਇਹਦੀ ਮਸ਼ਹੂਰੀ ਕਰੀਏ, ਸਾਰਾ ਮੈਂ ਤੁਹਾਡੇ ਨਾਲ ਸ਼ੇਅਰ ਕਰ ਦੂੰਗੀ। ਤੁਹਾਡੇ ਨਾਲ ਮਤਲਬ ਤੁਹਾਨੂੰ ਜਿੰਨਾ ਮੈਥੋਂ ਹੋ ਸਕਿਆ ਗਾਈਡ ਕਰ ਦੂੰਗੀ। ਸੋ ਤੁਸੀਂ ਮੈਨੂੰ ਉੱਤੇ ਕੰਟੈਕਟ ਕਰ ਸਕਦੇ ਹੋ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਦਾ ਕਰਦੇ ਆ ਐਂਡ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਤੇ ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਸਤਿ ਸ਼੍ਰੀ ਅਕਾਲ ਜੀ।